ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਵੀਡੀਓ ਵਿੱਚ ਜੀ ਕੁਝ ਆਪਾਂ ਕੋਟੀਆਂ ਦੇ ਡਿਜ਼ਾਈਨ ਤੇ ਜੈਕਟਾਂ ਦੇ ਤੇ ਕੁਝ ਆਪਾਂ ਟੋਪੀਆਂ ਵੀ ਦਿਖਾਵਾਂਗੇ, ਜਿਹਦੇ ਵਿੱਚ ਕੀ ਬਹੁਤ ਸੋਹਣੇ ਡਿਜ਼ਾਈਨ ਰਹਿਣਗੇ। ਇਹ ਜਿਹੜੀਆਂ ਟੋਪੀਆਂ ਨੇ ਜੀ, ਇਹ ਜਿਵੇਂ ਹੁਣ ਛੇ ਮਹੀਨਿਆਂ ਦੇ ਬੱਚੇ ਤੋਂ ਲੈ ਕੇ ਡੇਢ ਸਾਲ ਤੱਕ, ਦੋ ਸਾਲ ਤੱਕ ਹਨਾ ਬੱਚਾ ਇਹਨਾਂ ਨੂੰ ਲੈ ਸਕਦਾ ਹੈਗਾ। ਸਭ ਤੋਂ ਪਹਿਲਾਂ ਜੀ ਆਪਾਂ ਡਿਜ਼ਾਈਨ ਚੈੱਕ ਕਰਾਵਾਂਗੇ ਤੇ ਉਹਨਾਂ ਦੀ ਲੈਂਥ ਬਾਰੇ ਵੀ ਦੱਸਾਂਗੇ ਵੀ ਇਹ ਕਿੰਨੇ ਲੈਂਥ ਹੈ ਇਹਨਾਂ ਦੀ। ਇਹ ਜਿਹੜੀ ਜੀ ਸਭ ਤੋਂ ਪਹਿਲਾਂ ਆਪਾਂ ਦੇਖੋ ਤੁਹਾਨੂੰ ਜੈਕਟ ਦਿਖਾ ਰਹੇ ਹਾਂਗੇ, ਰੈੱਡ ਕਲਰ ਦੀ ਜੈਕਟ ਹੈ ਇਹ। ਵਰਧਮਾਨ ਦੀ ਦੇਖੋ ਇਹਦੇ ਪੱਛਮ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਦੀਆਂ ਦੇਖੋ ਆਪਣੀਆਂ ਇਹ ਜੇਬਾਂ ਲਗਾਈਆਂ ਹੋਈਆਂ ਨੇਗੀਆਂ, ਜਿਹੜੀ ਬਹੁਤ ਹੀ ਫਿਨਿਸ਼ਿੰਗ ਨਾਲ ਤੁਸੀਂ ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਆਪਣੀ ਪੂਰੀ ਫਿਨਿਸ਼ਿੰਗ ਨਾਲ ਦੇਖੋ ਇਹ ਬੁਣੀ ਹੋਈ ਹੈ। ਆਹ ਦੇਖੋ ਇੱਥੋਂ ਜੀ ਆਪਾਂ ਨੇ ਫਿਟਿੰਗ ਦੀ ਤਰ੍ਹਾਂ ਇਹਦੇ ਪੁੱਠੇ ਸਿੱਧੇ ਜਿਹੜੇ ਕੁੰਡੇ ਉਹ ਪਾਏ ਹੋਏ ਨੇਗੇ, ਤਾਂ ਜੋ ਇਹਦੀ ਜਿਹੜੀ ਫਿਟਿੰਗ ਹੈ ਪ੍ਰੋਪਰ ਬਹੁਤ ਵਧੀਆ ਆ ਸਕੇ। ਬਹੁਤ ਹੀ ਸੋਹਣੀ ਦੇਖੋ ਇਹ ਬੁਣੀ ਹੋਈ ਹੈਗੀ, ਹੱਥਾਂ ਨਾਲ ਆਪਾਂ ਬੁਣਦੇ ਆ ਇਹਨੂੰ ਸਲਾਈਆਂ ਨਾਲ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ, ਆਪਦੀ ਇੱਛਾ ਅਨੁਸਾਰ ਜੀ ਆਪਾਂ ਚਾਹੇ ਬੈਕ 'ਚ ਨਾ ਬੁਣਤੀ ਪਵਾਓ, ਉਹ ਆਪਦੀ ਇੱਛਾ ਹੈਗੀ, ਪਲੇਨ ਵੀ ਰੱਖ ਸਕਦੇ ਆ। ਇਹਦੀ ਹੁਣ ਜੀ ਤੁਹਾਨੂੰ ਲੈਂਥ ਚੈੱਕ ਕਰਾਉਣੇ ਆ ਵੀ ਇਹਦੀ ਜਿਹੜੇ ਕਿੰਨੀ ਲੈਂਥ ਹੈਗੀ, ਵੀ ਕਿਹਦੇ ਇਹ ਆ ਸਕਦੀ ਹੈ, ਕਿੰਨੇ ਨਾਪ ਵਾਲੇ ਦੇ, ਜਿਹਦਾ ਨਾਪ ਵੀ ਲੇਡੀਜ਼ ਦਾ ਕਿੰਨਾ ਹੈਗਾ ਵੀ ਉਹਦੇ ਹਿਸਾਬ ਨਾਲ ਜਿੰਨੀ ਆਪਾਂ ਨੂੰ ਹਨਾ ਚਾਹੀਦੀ ਹੈ ਵੀ ਉਹਦੇ ਬਾਰੇ ਦੱਸਦੇ ਆ। ਇਹਦੀ ਜਿਹੜੀ ਲੈਂਥ ਹੈ ਜੀ ਚੌਵੀ ਇੰਚ ਹੈਗੀ। ਜਿਹਨੇ ਕਿਸੇ ਵੀ ਭੈਣ ਨੇ ਹਨਾ ਵੀ ਇਹ ਜੈਕਟ ਲੈਣੀ ਹੈਗੀ ਵੀ ਸਾਨੂੰ ਮੈਸੇਜ ਕਰ ਸਕਦਾ, WhatsApp message ਕਰ ਸਕਦਾ। ਲੈਂਥ ਜੀ ਇਹਦੀ ਚੌਵੀ ਇੰਚ ਰਹੂਗੀ। ਜਿਹੜੀ ਇਹਦੀ ਫਿਟਿੰਗ ਹੈ ਜੀ, ਜਿਵੇਂ ਲਾ ਲਓ ਵੀਹ ਉੱਨੀ ਵੀਹ ਇੰਚ ਵਾਲੇ ਦੇ ਇਹ ਦੇਖੋ ਆ ਸਕਦੀ ਹੈ। ਇਸ ਤਰ੍ਹਾਂ ਦੇਖੋ ਇਹ ਉੱਨੀ ਇੰਚ ਵੀਹ ਇੰਚ ਦੇ ਆਰਾਮ ਨਾਲ ਆਊਗੀ ਜੀ, ਲਫੂਗੀ ਵੀ ਪੂਰੀ। ਹੁਣ ਇਹ ਸਟਿਚੇਬਲ ਦੀ ਤਰ੍ਹਾਂ ਦੇਖੋ ਇਹ ਬਣੀ ਹੋਈ ਹੈ। ਆ ਦੇਖੋ ਜੀ ਵੀਹ ਇੰਚ ਤੱਕ ਆਰਾਮ ਨਾਲ, ਜਿਹਦੀ ਭੈਣ ਦੀ ਬ੍ਰੈਸਟ ਵੀਹ ਇੰਚ ਹੈ ਜੀ ਉਹਦੇ ਆਰਾਮ ਨਾਲ ਇਹ ਜੈਕਟ ਜਿਹੜੀ ਆਊਗੀ। ਇਹਦੀ ਜਿਹੜੀ ਸ਼ਿਪਿੰਗ ਹੈ ਜੀ ਬਿਲਕੁਲ ਫ੍ਰੀ ਹੋਊਗੀ। ਬਹੁਤ ਹੀ ਸੋਹਣੀ ਦੇਖੋ ਇਹ ਬੁਣੀ ਹੋਈ ਹੈ। ਇਸ ਤੋਂ ਅਗਲੀ ਜੀ ਆਪਾਂ ਵਾਈਟ ਕਲਰ ਦੀ ਤੁਹਾਨੂੰ ਕੋਟੀ ਦਿਖਾਵਾਂਗੇ। ਇਹ ਵੀ ਦੇਖੋ ਬਹੁਤ ਸੋਹਣੀ ਬੁਣੀ ਹੋਈ ਹੈ। ਇੱਥੇ ਦੇਖ ਇਹ ਦੇਖੋ ਆਪਣਾ ਡਿਜ਼ਾਈਨ ਪਿਆ ਹੋਇਆ ਹੈਗਾ, ਨੀਚੇ ਆਪਣਾ ਦੇਖੋ ਡਿਜ਼ਾਈਨ ਪਾਇਆ ਹੋਇਆ, ਗਲੇ ਦੇ ਉੱਪਰ ਆਹ ਔਰ ਪਲੇਨ ਰੱਖੀ ਹੋਈ ਹੈ। ਵੀ ਸ਼ੇਪ ਦਾ ਬਹੁਤ ਹੀ ਸੋਹਣਾ ਦੇਖੋ ਨੈਕ ਬਣਿਆ ਹੋਇਆ। ਇਹਦੀ ਜੀ ਹੁਣ ਜਿਵੇਂ ਆਪਾਂ ਨੇ ਆਹ ਰੈੱਡ ਜੈਕਟ ਦਿਖਾਈ ਸੀ, ਇਹਦੀਆਂ ਜੇਬਾਂ ਆਪਾਂ ਨੇ ਹੁਣ ਤੁਹਾਨੂੰ ਹੋਰ ਵੀਡੀਓ 'ਚ ਵੀ ਦਿਖਾਇਆ ਵੀ ਇਹਨਾਂ ਦੀਆਂ ਜੇਬਾਂ ਦੇਖੋ ਆਪਾਂ ਇੱਥੇ ਲਗਾਈਆਂ ਹੋਈਆਂ ਨੇ। ਆਹ ਜਿਹੜੀ ਕੋਟੀ ਵਿੱਚ ਸਿਰਫ ਬਿਲਕੁਲ ਅਲੱਗ ਕੀਤਾ ਹੋਇਆ, ਕੋਟੀ ਵਿੱਚ ਜੀ ਆਪਾਂ ਦੇ ਦੇਖੋ ਰੈਡੀਮੇਡ ਜਿਹੜੀ ਜਿੱਪ ਲਗਾਈ ਹੋਈ ਹੈ। ਇਸ ਤਰ੍ਹਾਂ ਜਿਹੜੀ ਫਿਟਿੰਗ ਵਾਲੀ ਸਿਲਾਈ ਹੈ ਉਹਦੇ ਵਿੱਚ ਆਪਾਂ ਨੇ ਇਹ ਜਿਹੜੇ ਕਸਟਮਰ ਨੇ ਆਪਾਂ ਨੂੰ ਦੋ ਜਿੱਪ ਲਗਾਈ ਹੈ ਵੀ ਇਸ ਤਰ੍ਹਾਂ ਦੀ ਇਹਦੀ ਸਾਨੂੰ ਫਿਟਿੰਗ ਦੇ ਵਿੱਚ ਹੀ ਜਿੱਪ ਲਗਾ ਕੇ ਦਿਓ। ਇਸ ਤਰ੍ਹਾਂ ਜੀ ਦੇਖੋ ਦੋਨੇ ਸਾਈਡਾਂ ਤੇ ਆਪਣੀ ਜਿਹੜੀ ਇਹ ਜੇਬ ਲਗਾ ਕੇ ਜਿੱਪ ਲਗਾਈ ਹੈ। ਇਹ ਜੇਬਾਂ ਇਸ ਤਰ੍ਹਾਂ ਲੱਗੀਆਂ ਹੋਈਆਂ ਨੇਗੀਆਂ, ਫਿਟਿੰਗ ਵਾਲੀ ਸਿਲਾਈ ਦੇ ਵਿੱਚ ਹੀ ਐਡ ਕੀਤੀਆਂ ਹੋਈਆਂ ਨੇ ਆਪਣੀਆਂ ਜੇਬਾਂ। ਵੀ ਕਈ ਵਾਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਹੈਂਕੀ ਵਗੈਰਾ ਇਹਦੇ ਵਿੱਚ ਪਾ ਕੇ, ਪੈਸੇ ਵਗੈਰਾ ਪਾ ਕੇ ਹਨਾ ਇਹਨੂੰ ਜਿੱਪ ਲਗਾ ਸਕਦੇ ਹਾਂ।
ਇਸ ਤਰ੍ਹਾਂ ਜੀ। ਇਹ 'ਚ ਦੇਖੋ ਜੇਬਾਂ ਦਾ ਆਪਣਾ ਪਤਾ ਵੀ ਨਹੀਂ ਲੱਗਦਾ ਵੀ ਕਿੱਥੇ ਜੇਬਾਂ ਲਗਾਈਆਂ ਹੋਈਆਂ ਨੇ। ਆਹ ਜਿੱਪ ਲਗਾਈ ਹੋਈ ਹੈ। ਬਾਹਾਂ ਤੇ ਵੀ ਇਸੇ ਤਰ੍ਹਾਂ ਦੀ ਬੁਣਤੀ ਰਹੂਗੀ ਜੀ। ਇਸ ਤਰ੍ਹਾਂ ਦੀ ਦੇਖੋ ਬੁਣਤੀ ਹੈਗੀ, ਬਹੁਤ ਹੀ ਸੋਹਣੀ ਦੇਖੋ ਇਹ ਵੀ ਬੁਣੀ ਹੋਈ ਹੈ। ਬੈਕ 'ਚ ਵੀ ਦੇਖੋ ਬੁਣਤੀ ਪਈ ਹੋਈ ਹੈ। ਨੀਚੇ ਇਹਦੇ ਇਸ ਤਰ੍ਹਾਂ ਦੇਖੋ ਬੁਣਤੀ ਨਾਲ ਹੀ ਜਿਹੜੀ ਇਹ ਸਟਾਰਟ ਹੋਈ ਹੋਈ ਹੈ ਕੋਟੀ। ਇਹ ਵੀ ਆਪਣੀ ਦੇਖੋ ਮੰਮੀ ਦੀ ਬੁਣੀ ਹੋਈ ਹੈ ਜੀ। ਇਹਦੀ ਵੀ ਤੁਹਾਨੂੰ ਲੈਂਥ ਚੈੱਕ ਕਰਾਉਣੇ ਆ ਵੀ ਇਹ ਕਿੰਨੀ ਕੁ ਲੈਂਥ, ਜਿਨ੍ਹਾਂ ਨੂੰ ਇੰਨੀ ਲੈਂਥ ਦੀ ਲੋੜ ਹੈ ਜੀ, ਉਹ ਆਪਾਂ ਤੋਂ ਲੈ ਸਕਦੇ ਨੇ ਇਹ। ਸ਼ਿਪਿੰਗ ਇਹਦੀ ਵੀ ਫ੍ਰੀ ਰਹੂਗੀ ਜੀ। ਇਹਦੀ ਲੈਂਥ ਜੀ ਸਤਾਈ ਇੰਚ ਹੈਗੀ। ਸਤਾਈ ਇੰਚ ਜਿਹਨਾਂ ਭੈਣਾਂ ਨੂੰ ਦੇਖੋ ਲੋੜ ਹੈਗੀ, ਸਤਾਈ ਇੰਚ ਇਹਦੀ ਲੈਂਥ ਹੈਗੀ। ਇੱਥੋਂ ਬ੍ਰੈਸਟ ਉੱਨੀ ਵੀਹ ਇੰਚ ਹੈ ਜੀ, ਉਹਨਾਂ ਦੇ ਆਰਾਮ ਨਾਲ ਇਹ ਆਊਗੀ। ਦੇਖੋ ਇਸ ਤਰ੍ਹਾਂ ਆਰਾਮ ਨਾਲ ਇਹ ਆਊ। ਵਰਧਮਾਨ ਦੀ ਦੇਖੋ ਜੀ ਆਪਾਂ ਨੇ ਤੇ ਪੱਛਮ ਲਗਾਈ ਹੋਈ ਹੈ। ਤੁਸੀਂ ਜਿਹੜੀ ਸਫਾਈ ਹੈ ਪੂਰੀ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਹਨਾ। ਇਹ ਆਪਣੀ ਮੰਮੀ ਹੋਰਾਂ ਨੇ ਜੀ ਘਰੇ ਬੁਣੀ ਹੈਗੀ, ਬਹੁਤ ਹੀ ਸੋਹਣੀ ਦੇਖੋ ਬੁਣੀ ਹੋਈ ਹੈ। ਵਰਧਮਾਨ ਦੀ ਆਪਾਂ ਦੇਖੋ ਪੱਛਮ ਲਗਾਉਣੇ ਆ। ਜਿਹੜੀ ਵੀ ਭੈਣ ਨੂੰ ਛੱਬੀ ਸਤਾਈ ਇੰਚ ਲੈਂਥ ਦੀ ਲੋੜ ਹੈਗੀ ਹਨਾ, ਵੀ ਆਪਾਂ ਨੂੰ ਇੰਨੀ ਚਾਹੀਦੀ ਹੈ, ਉਹ ਆਪਾਂ ਤੋਂ ਬਾਈ ਕਰ ਸਕਦੇ ਨੇ। ਬਹੁਤ ਹੀ ਸੋਹਣੀ ਦੇਖੋ ਇਹ ਕੋਟੀ ਆਪਾਂ ਨੇ ਬੁਣੀ ਹੈ। ਇਸ ਤੋਂ ਅਗਲੀ ਕੋਟੀ ਹੈਗੀ ਜੀ ਬਲੈਕ ਕਲਰ ਦੀ। ਇਹ ਵੀ ਦੇਖੋ ਜੀ ਬਹੁਤ ਸੋਹਣੀ ਬਲੈਕ ਕਲਰ ਦੀ ਕੋਟੀ ਹੈ ਜਿਹੜੀ ਬੁਣੀ ਹੋਈ ਹੈ। ਇਹ ਵੀ ਦੇਖੋ ਵਰਧਮਾਨ ਦੇ ਇਹਦੇ ਵਿੱਚ ਆਪਾਂ ਨੇ ਪੱਛਮ ਲਗਾਈ ਹੈ। ਇਹਦੀ ਜਿਹੜੀ ਬਾਂਹ 'ਚ ਜੀ ਵਿਚਾਲੇ ਸੈਂਟਰ 'ਚ ਬੁਣਤੀ ਪਈ ਹੋਈ ਹੈ ਇਸ ਤਰ੍ਹਾਂ, ਸਾਈਡਾਂ ਤੋਂ ਪਲੇਨ ਰੱਖਿਆ ਹੋਇਆ। ਇਸ ਤਰ੍ਹਾਂ ਆਪਾਂ ਨੇ ਨੀਚੇ ਦੇਖੋ ਕੱਟ ਵਰਕ ਕੀਤਾ, ਬਾਰਡਰ ਜਿਹੜਾ ਕੱਟ ਵਰਕ ਵਾਲਾ। ਜਿਹੜੀ ਵੀ ਭੈਣ ਨੂੰ ਜਿਹੜੀ ਵੀ ਭੈਣ ਨੂੰ ਤੇਈ ਚੌਵੀ ਇੰਚ ਲੈਂਥ ਦੀ ਜ਼ਰੂਰਤ ਹੈਗੀ ਹਨਾ, ਉਹ ਬਲੈਕ ਕਲਰ 'ਚ ਇਹ ਕੋਟੀ ਆਪਾਂ ਤੋਂ ਬਾਈ ਕਰ ਸਕਦੇ ਨੇ। ਬਹੁਤ ਹੀ ਸੋਹਣੀ ਦੇਖੋ ਬੁਣੀ ਹੋਈ ਹੈ। ਇਹ ਜੈਕਟ ਹੈਗੀ ਜੀ ਫਰੋਜੀ ਕਲਰ ਦੀ। ਇਹਦੀ ਵੀ ਦੇਖੋ ਬਹੁਤ ਸੋਹਣਾ ਬੁਣਤੀ ਪਈ ਹੋਈ ਹੈ।
ਬਹੁਤ ਸੋਹਣਾ ਬੁਣਤੀ ਪਈ ਹੋਈ ਹੈ।
ਇਹਦੇ ਵਿੱਚ ਵੀ ਦੇਖੋ ਬਹੁਤ ਸੋਹਣੀ ਬੁਣਤੀ ਪਈ ਹੋਈ ਹੈਗੀ। ਇਹਦੇ ਵੀ ਆਪਾਂ ਨੇ ਵਰਧਮਾਨ ਦੀ ਜਿਹੜੀ ਦੇਖੋ ਪੱਛਮ ਲਗਾਈ ਹੈ। ਇਹਦੇ ਵੀ ਇਸ ਤਰ੍ਹਾਂ ਦੀਆਂ ਦੇਖੋ ਜੇਬਾਂ ਲਗਾਈਆਂ ਹੋਈਆਂ ਨੇ। ਇੱਥੋਂ ਦੇਖੋ ਆ ਫਿਟਿੰਗ ਦੀ ਤਰ੍ਹਾਂ ਆਪਣੇ ਆਹ ਬਣਿਆ ਹੋਇਆ ਹੈਗਾ, ਪੁੱਠੇ ਸਿੱਧੇ ਕੁੰਡੇ ਪਾਏ ਹੋਏ ਨੇ। ਫਰੰਟ ਬੈਕ ਆ ਜਿਹੜੀ ਸੇਮ ਰਹੂਗੀ। ਆ ਦੇਖੋ ਜੀ, ਫਰੰਟ ਬੈਕ ਸੇਮ ਰਹੂਗੀ। ਇਹ ਵੀ ਬਹੁਤ ਸੋਹਣੀ ਬੁਣੀ ਹੋਈ ਹੈ ਜੀ। ਇਸ ਤੋਂ ਅਗਲੀ ਜੈਕਟ ਹੈਗੀ ਹੈ ਜੀ ਗ੍ਰੀਨ ਕਲਰ ਦੀ। ਇਸ ਤਰ੍ਹਾਂ ਦੇਖੋ ਆਪਣੀ ਇਹ ਬੁਣੀ ਹੋਈ ਹੈਗੀ। ਵਰਧਮਾਨ ਦੀ ਦੇਖੋ ਆਪਣੀ ਪੱਛਮ ਲਗਾਈ ਹੋਈ ਹੈਗੀ। ਵਰਧਮਾਨ ਹਰ ਇੱਕ ਆਪਾਂ ਜਿਹੜੀ ਜੈਕਟ ਜਾਂ ਕੋਟੀ ਬੁਣਦੇ ਹਾਂ ਜੀ, ਆਪਾਂ ਵਰਧਮਾਨ ਦੀ ਪੱਛਮ ਲਗਾਉਣੇ ਆਗੇ। ਕੱਟ ਵਰਕ ਦਾ ਇਸ ਤਰ੍ਹਾਂ ਦੇਖੋ ਬਾਰਡਰ ਬਣਿਆ ਹੋਇਆ। ਜੇਬਾਂ ਵੀ ਦੇਖੋ ਇਹਦੀਆਂ ਜੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ, ਪੂਰੀ ਫਿਨਿਸ਼ਿੰਗ ਨਾਲ ਦੇਖੋ ਇਹ ਤੇ ਕੰਮ ਕੀਤਾ ਹੋਇਆ ਹੈਗਾ।
ਇਸ ਤਰ੍ਹਾਂ ਬਟਨ ਵੀ ਦੇਖੋ ਆਪਾਂ ਕਿੰਨੇ ਸੋਹਣੇ ਲਗਾਏ ਨੇਗੇ, ਬਹੁਤ ਹੀ ਸੋਹਣੇ ਵਧੀਆ। ਆਪਾਂ ਦੇਖੋ ਬਟਨ ਲਗਾਉਣੇ ਆ, ਕੋਈ ਆਈ ਨਹੀਂ ਹੈਗਾ ਜੀ ਵੀ ਆਪਾਂ ਬਟਨ ਦੇਸੀ ਜੇ ਲਗਾ ਦਈਏ। ਇਸ ਤਰ੍ਹਾਂ ਦੇਖੋ ਇਹਦਾ ਬਾਰਡਰ ਬਣਿਆ ਹੋਇਆ ਹੈਗਾ। ਫਰੰਟ ਬੈਕ ਜਿਹੜੀ ਬੁਣਤੀ ਸੇਮ ਰਹੂਗੀ ਇਹਦੀ ਜੀ। ਹੁਣ ਜਿਵੇਂ ਲੈਂਥ ਹੈਗੀ ਹੈਗੀ ਪੱਚੀ ਚੌਵੀ ਪੱਚੀ ਇੰਚ, ਇਦੋਂ ਹੁਣ ਜਿਹੜੀ ਜੀ ਬਣ ਰਹੀ ਹੈ ਜੀ ਉਹ ਆਪਣੀ ਜਿਹੜੀ ਘੱਟ ਨਾਪ ਦੀ ਹੈ, ਤੇਈ ਚੌਵੀ ਇੰਚ ਚ ਤੁਹਾਨੂੰ ਇਹ ਜੈਕਟ ਹੋਰ ਮਿਲ ਸਕਦੀ ਹੈ। ਬਹੁਤ ਹੀ ਸੋਹਣੀ ਜੈਕਟ ਇਹ ਬਣੀ ਹੋਈ ਹੈ। ਫਰੋਜੀ ਕਲਰ 'ਚ ਵੀ ਇੱਕ ਹੋਰ ਕਲਰ ਹੈਗਾ ਜੀ, ਜਿਹੜੇ ਪੀਸ ਲੱਗਿਆ ਹੋਇਆ ਹੈਗਾ, ਮੰਮੀ ਬੁਣ ਰਹੇ ਨੇਗੇ, ਉਹ ਡਾਰਕ ਫਰੋਜੀ 'ਚ ਹੈ ਜੀ। ਜੇ ਕਿਸੇ ਨੂੰ ਜ਼ਰੂਰਤ ਹੋਵੇ ਡਾਰਕ ਫਰੋਜੀ 'ਚੋਂ ਆਪਾਂ ਆਪਾਂ ਨੂੰ ਡਾਰਕ ਫਰੋਜੀ 'ਚੋਂ ਜੀ ਆਰਡਰ ਕਰ ਸਕਦੇ ਹੋਗੇ। ਇਸ ਤੋਂ ਅਗਲੇ ਹੈਗੀ ਹੈ ਜੀ ਗ੍ਰੇ ਕਲਰ ਦੀ, ਇਹ ਛਿੱਪੀ ਵਾਲੀ ਜੈਕਟ ਹੈ। ਇਹ 'ਚ ਵੀ ਦੇਖੋ ਜੀ ਲਾਈਟ ਕਲਰ ਡਾਰਕ ਹਨਾ ਕਲਰ ਨੇ ਜਿਹੜੇ ਲਾਈਟ ਅਤੇ ਡਾਰਕ ਆਪਾਂ ਨੂੰ ਮਿਲ ਜਾਣਗੇ। ਬਹੁਤ ਹੀ ਸੋਹਣੀ ਦੇਖੋ ਬਣੀ ਹੋਈ ਹੈਗੀ। ਜੇਬਾਂ ਦੀ ਜਿਹੜੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨੀ ਫਿਨਿਸ਼ਿੰਗ ਨਾਲ ਦੇਖੋ ਇਹ ਬੁਣੀਆਂ ਹੋਈਆਂ ਨੇ। ਜੈਕਟ ਤੇ ਜਿਹੜਾ ਬਾਰਡਰ ਬਣਿਆ ਹੋਇਆ ਕਟਾਮਾਂ ਵਾਲਾ ਹੈ। ਫਰੰਟ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਇਹ 'ਚ ਵੀ ਤੁਹਾਨੂੰ ਲਾਈਟ ਕਲਰ ਮਿਲ ਜੂ ਜੀ। ਕਿਸੇ ਵੀ ਭੈਣ ਨੂੰ ਹਨਾ ਇਹ ਕਲਰ ਦੀ ਜ਼ਰੂਰਤ ਹੋਵੇ, ਇਹ 'ਚ ਲਾਈਟ ਡਾਰਕ ਕਲਰ ਤੁਹਾਨੂੰ ਮਿਲ ਜੂਗਾ। ਵਾਈਟ 'ਚ ਵੀ ਛਿੱਪੀ ਵਾਲੀ 'ਚ ਵਾਈਟ ਵੀ ਤੁਹਾਨੂੰ ਮਿਲ ਜੂ, ਜੇ ਕਿਸੇ ਨੇ ਵਾਈਟ ਕਲਰ 'ਚ ਲੈਣੀ ਹੈ। ਇਹ ਵੀ ਪੂਰੀ ਫਿਨਿਸ਼ਿੰਗ ਨਾਲ ਦੇਖੋ ਬੁਣੀ ਹੋਈ ਹੈਗੀ, ਬਹੁਤ ਹੀ ਸੋਹਣੀ ਦੇਖੋ ਇਹ ਬਣੀ ਹੋਈ ਹੈ। ਇਸ ਤੋਂ ਅਗਲੀ ਬਲੈਕ ਕਲਰ ਦੀ ਜੈਕਟ ਹੈ। ਇਹਦੀ ਵੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਸੋਹਣੀ ਬਣੀ ਹੋਈ ਹੈ ਇਹ ਵੀ ਜੀ। ਇਸੇ ਤਰ੍ਹਾਂ ਹੀ ਆਪਣੀਆਂ ਜੇਬਾਂ ਲਗਾਈਆਂ ਹੋਈਆਂ ਨੇ, ਨੀਚੇ ਕਟਾਉ ਕੱਢੇ ਹੋਏ ਨੇ। ਇਹ ਜਿਵੇਂ ਜੀ ਹੁਣ ਇਹਦੀ ਲੈਂਥ ਦੇ ਚੌਵੀ ਪੱਚੀ ਹੈਗੀ ਹੈ ਜੀ, ਚੌਵੀ ਪੱਚੀ ਇਹਦੀ ਲੈਂਥ ਹੈਗੀ ਹੈ ਜੀ। ਇਸ ਤੋਂ ਘੱਟ ਲੈਂਥ ਵਾਲੀ ਵੀ ਹੈਗੀ ਆਪਣੇ ਕੋਲ। ਕਿਸੇ ਵੀ ਭੈਣ ਨੂੰ ਇਸ ਤੋਂ ਘੱਟ ਲੈਂਥ ਦੀ ਜ਼ਰੂਰਤ ਹੋਵੇ ਹਨਾ, ਉਹ ਵੀ ਲੈ ਸਕਦੇ ਨੇ ਆਪਾਂ ਤੋਂ। WhatsApp message ਕਰਕੇ ਆਰਡਰ ਕਰ ਸਕਦੇ ਹੋ। ਫਰੰਟ ਬੈਕ ਹੈ ਜਿਹੜੀ ਬੁਣਤੀ ਸੇਮ ਰਹੂਗੀ। ਵਰਧਮਾਨ ਦੀ ਇਹ ਤੇ ਆਪਾਂ ਨੇ ਪੱਛਮ ਲਗਾਈ ਹੈ। ਇਹ ਵੀ ਬਲੈਕ ਕਲਰ 'ਚ ਬਹੁਤ ਹੀ ਸੋਹਣੀ ਬਣੀ ਹੋਈ ਹੈ। ਇਸ ਤੋਂ ਅਗਲੇ ਕਲਰ ਦੇਖੋ ਜੀ ਆਹ ਬਣੀ ਹੋਈ ਹੈ ਆਪਣੀ ਜੈਕਟ, ਇਹ ਵੀ ਦੇਖੋ ਬਹੁਤ ਸੋਹਣੀ ਬਣੀ ਹੋਈ ਹੈ। ਦੇਖੋ ਜੀ ਆਪਾਂ ਨੇ ਵਰਧਮਾਨ ਜਿਹੜੀ ਪੱਛਮ ਲਗਾਈ ਹੈ, ਬਟਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਸੋਹਣੇ ਬਟਨ ਲਗਾਏ ਨੇ। ਇਹ 'ਚ ਵੀ ਤੁਹਾਨੂੰ ਕਈ ਕਲਰ ਮਿਲ ਜਾਣਗੇ ਜੀ, ਜਿਵੇਂ ਕਰੀਮ ਹੋਇਆ, ਆਫ ਵਾਈਟ ਕਲਰ ਹੋਇਆ, ਵਾਈਟ 'ਚ ਜੀ ਐਦਾਂ ਦੀ ਇਹ ਡਿਜ਼ਾਈਨਿੰਗ 'ਚ ਤੁਹਾਨੂੰ ਕਈ ਕਲਰ ਮਿਲ ਜਾਣਗੇ। ਫਰੰਟ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਇਸ ਤਰ੍ਹਾਂ ਡਿਜ਼ਾਈਨਿੰਗ ਇਹਦੀ ਜੀ ਐਵੇਂ ਰਹੂਗੀ ਜਿਵੇਂ ਫਰੰਟ 'ਚ ਬੁਣਤੀ ਪਈ ਹੋਈ ਹੈ।
ਬਹੁਤ ਹੀ ਫਿਨਿਸ਼ਿੰਗ ਨਾਲ ਦੇਖੋ ਆਪਣਾ ਕੰਮ ਹੈਗਾ, ਬਿਲਕੁਲ ਵੀ ਐ ਨਹੀਂ ਹੈਗਾ ਵੀ ਕਿਤੇ ਧਾਗੇ ਨਿਕਲਦੇ ਨੇ। ਬਹੁਤ ਹੀ ਵਧੀਆ ਬੁਣੀਆਂ ਹੋਈਆਂ ਨੇਗੀਆਂ। ਜਿਹੜੀਆਂ ਵੀ ਭੈਣਾਂ ਨੂੰ ਇਹਦੇ ਦੀ ਜ਼ਰੂਰਤ ਹੈ, ਸਾਨੂੰ ਆਰਡਰ ਕਰ ਸਕਦੇ ਨੇ। ਇਸ ਤੋਂ ਅੱਗੇ ਜੀ ਦੇਖੋ ਆ ਟੋਪੀਆਂ ਨੇਗੀਆਂ ਬੱਚਿਆਂ ਦੀਆਂ, ਜਿਵੇਂ ਛੇ ਮਹੀਨਿਆਂ ਤੋਂ ਲੈ ਕੇ ਬੱਚੇ ਹੁੰਦੇ ਨੇਗੇ, ਸਾਲ ਡੇਢ ਸਾਲ ਤੱਕ ਹਨਾ, ਇਹ ਬੱਚਿਆਂ ਦੇ ਜੀ ਆਉਣਗੀਆਂ। ਬਹੁਤ ਹੀ ਸੋਹਣਾ ਦੇਖੋ ਟੋਪੀਆਂ ਬਣੀਆਂ ਹੋਈਆਂ ਨੇ। ਆ ਦੇਖੋ ਜੀ, ਥੋੜਾ ਜਿਹਾ ਸਾਈਜ਼ ਦਾ ਹੀ ਇਹਨਾਂ ਦਾ ਫਰਕ ਹੈ ਵੀ ਵੱਡਾ ਛੋਟਾ ਬਸ। ਆਹ ਦੇਖੋ, ਇਹ 'ਚ ਆਪਾਂ ਕਲਰ ਇਸ ਤਰ੍ਹਾਂ ਦੇ ਪਾਏ ਹੋਏ ਨੇ। ਇਹ ਵੀ ਦੇਖੋ ਟੋਪੀ ਬਹੁਤ ਸੋਹਣੀ ਬਣੀ ਹੋਈ ਹੈ। ਇੱਕ ਜੀ ਆਹ ਹੋਰ ਡਿਜ਼ਾਈਨਿੰਗ ਹੈ। ਇਹ ਦੋ ਢਾਈ ਸਾਲ ਦੇ ਸਾਲ ਦੇ ਬੱਚੇ ਤੱਕ ਆ ਸਕਦੀ ਹੈ। ਆਹ ਜਿਹੜੇ ਜੀ ਜਿਵੇਂ ਛੇ ਮਹੀਨਿਆਂ ਦੇ ਛੇ ਮਹੀਨਿਆਂ ਤੋਂ ਲੈ ਕੇ ਡੇਢ ਸਾਲ ਤੱਕ, ਆਹ ਦੋ ਢਾਈ ਸਾਲ ਦੇ ਬੱਚੇ ਦੇ ਆ ਸਕਦੀ ਹੈ। ਇਹ ਥੋੜ੍ਹੀ ਜਿਹੀ ਵੱਡੀ ਬੁਣੀ ਹੋਈ ਹੈ। ਇਸ ਤਰ੍ਹਾਂ ਦੇਖੋ ਆਪਾਂ ਤੁਹਾਨੂੰ ਨਵੇਂ ਤੋਂ ਨਵੇਂ ਡਿਜ਼ਾਈਨਿੰਗ ਲੈ ਕੇ ਆਉਣੇ ਆਗੇ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਜੀ। ਤੋਂ ਅੱਗੇ ਜੀ ਦੇਖੋ ਆਹ ਟੋਪੀਆਂ ਬੁਣੀਆਂ ਹੋਈਆਂ ਨੇਗੀਆਂ। ਕਿਸੇ ਵੀ ਬੱਚੇ ਨੇ ਲੈਣੀ ਹੈ ਜਾਂ ਕੋਈ ਲੇਡੀਜ਼ ਲੈਣੀ ਚਾਹੁੰਦੀ ਹੈਗੀ, ਇਸ ਤਰ੍ਹਾਂ ਦੇਖੋ ਟੋਪੀਆਂ ਬਹੁਤ ਸੋਹਣੀਆਂ ਬੁਣੀਆਂ ਹੋਈਆਂ ਨੇ, ਆਪਾਂ ਤੋਂ ਲਿਜਾ ਸਕਦੇ ਨੇ। ਜਿਹੜੀ ਵੀ ਭੈਣ ਨੂੰ ਦੇਖੋ ਇਹ ਟੋਪੀਆਂ ਦੀ ਜ਼ਰੂਰਤ ਹੈ ਜੀ, ਸਾਨੂੰ ਆਰਡਰ ਕਰ ਸਕਦੀਆਂ ਨੇਗੀਆਂ। WhatsApp message ਕਰਕੇ ਹਨਾ ਸਾਨੂੰ ਜੀ ਆਰਡਰ ਕਰ ਸਕਦੀਆਂ ਨੇਗੀਆਂ। ਟੋਪੀ ਹੈ ਜੀ, ਜਿਵੇਂ ਕਿ ਵੱਡੀ ਏਜ ਦੀ ਲੇਡੀਜ਼ ਹੈ ਹਨਾ, ਉਹ ਲੈ ਸਕਦੀ ਹੈਗੀ। ਬਹੁਤ ਹੀ ਸੋਹਣੀ ਇਹਨਾਂ ਦੀ ਡਿਜ਼ਾਈਨਿੰਗ ਬਣੀ ਹੈ। ਫਰੰਟ ਬੈਕ ਤੁਸੀਂ ਚੈੱਕ ਕਰ ਸਕਦੇ ਹੋ, ਸੇਮ ਹੈਗਾ।
ਬਹੁਤ ਹੀ ਸੋਹਣੀਆਂ ਟੋਪੀਆਂ ਦੇਖੋ ਇਹ ਆਪਣੀਆਂ ਬੁਣੀਆਂ ਹੋਈਆਂ ਨੇਗੀਆਂ। ਜਿਹੜੀ ਵੀ ਭੈਣ ਨੂੰ ਹਨਾ ਟੋਪੀਆਂ ਦੀ ਜਾਂ ਕੋਟੀਆਂ ਜੈਕਟਾਂ ਦੀ ਜ਼ਰੂਰਤ ਹੈਗੀ ਜਾਂ ਬੱਚੇ ਵਾਲੀਆਂ ਟੋਪੀਆਂ ਦੀ ਜ਼ਰੂਰਤ ਹੈਗੀ, ਆਪਾਂ ਨੂੰ ਜੀ WhatsApp message ਕਰਕੇ ਹਨਾ ਆਰਡਰ ਕਰ ਸਕਦੇ ਨੇ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਦੇ ਆਂਗੇ। ਧੰਨਵਾਦ।